मंजिल चूमती है कदम उनके जिनके सपनों में जान होती है। पंखों से कुछ नहीं होता, हौसले में उड़ान होती है। ਕਹਿੰਦੇ ਨੇ ਜੇ ਜ਼ਿੰਦਗੀ ਵਿੱਚ ਕੁਝ ਕਰ ਗੁਜ਼ਰਨ ਦੀ ਤਮੰਨਾ ਹੋਵੇ ਤਾਂ ਮਜ਼ਬੂਤ ਹੌਸਲੇ ਤੇ ਸੁਪਨੇ ਨੂੰ ਉਸਦੀ ਮੰਜ਼ਿਲ ਤੱਕ ਲੈ ਹੀ ਜਾਂਦੇ ਨੇ। ਅਜਿਹਾ ਹੀ ਕਰ ਦਿਖਾਇਆ ਨਾਭਾ ਦੇ ਰਹਿਣ ਵਾਲੇ ਭੂਮਿਤ ਗੋਇਲ ਨੇ। ਰਾਸ਼ਟਰੀ ਯੋਗਤਾ ਕਮ ਪ੍ਰਵੇਸ਼ ਟੈਸਟ ਵਿੱਚ ਆਲ ਇੰਡੀਆ ਰੈਂਕ ਵਿੱਚੋਂ ਬੱਤੀ ਹਾਸਲ ਕਰਕੇ ਪੰਜਾਬ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ। ਭੂਮਿਤ ਗੋਇਲ ਨੇ ਨੀਟ ਵਿੱਚੋਂ ਸੱਤ ਸੌ ਵੀਹ ਵਿੱਚੋਂ ਸੱਤ ਸੌ ਪੰਜ ਅੰਕ ਪ੍ਰਾਪਤ ਕਰਕੇ ਪੰਜਾਬ ਦਾ ਨਹੀਂ ਬਲਕਿ ਪੂਰੇ ਨਾਭਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਇਸ ਤੋਂ ਇਲਾਵਾ ਪਹਿਲਾਂ ਵੀ ਕਈ ਪ੍ਰੀਖਿਆਵਾਂ ਵਿੱਚ ਭੂਮਿਤ ਗੋਇਲ ਨੇ ਰਿਕਾਰਡ ਕਾਇਮ ਕੀਤੇ ਹੋਏ ਨੇ। ਇਹ ਮੁਕਾਮ ਪਾਉਣ ਤੋਂ ਬਾਅਦ ਭੂਮਿਤ ਗੋਇਲ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਅਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ, ਭੂਮਿਤ ਗੋਇਲ ਦੇ ਮਾਤਾ-ਪਿਤਾ ਵੀ ਡਾਕਟਰ ਨੇ।
ਤੁਸੀਂ ਨੀਟ ਦੀ ਪ੍ਰੀਖਿਆ ਦੇ ਵਿੱਚੋਂ ਪੰਜਾਬ 'ਚੋਂ ਦੂਜਾ ਨੰਬਰ ਕੀਤਾ ਤੇ ਆਲ ਓਵਰ ਇੰਡੀਆ।
ਬਹੁਤ ਚੰਗਾ ਲੱਗ ਰਿਹਾ, ਮਤਲਬ ਬਹੁਤ ਜ਼ਿਆਦਾ ਖੁਸ਼ੀ ਹੈ ਪੂਰੇ ਪਰਿਵਾਰ 'ਚ ਕਿ ਸਾਡੀ ਮਿਹਨਤ ਸਫਲ ਹੋ ਗਈ। ਜਿੰਨੇ ਅਸੀਂ ਦੋ ਸਾਲਾਂ ਦੇ ਲੱਗੇ ਹੋਏ ਸੀਗੇ ਨੀਟ ਦੀ ਨੀਟ ਦੇ ਐਗਜ਼ਾਮ ਕਲੀਅਰ ਕਰਨ ਲਈ, ਉਹ ਅੱਜ ਸਾਡੀ ਵਿਸ਼ ਪੂਰੀ ਹੋ ਗਈ, ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਕਰਕੇ।
ਕਿੰਨੀ ਕੁ ਡਿਫੀਕਲਟੀਜ਼ ਵੀ ਆਈਆਂ ਹੋਣਗੀਆਂ, ਕਿਸ ਤਰ੍ਹਾਂ ਫੇਸ ਕੀਤਾ?
ਡਿਫੀਕਲਟੀਜ਼ ਤਾਂ ਇਹ ਸੀਗੀਆਂ ਕਿ ਪਹਿਲਾਂ ਤਾਂ ਕੀ ਕਰੀਏ ਅਤੇ ਕਿੱਥੋਂ ਕਿੱਥੋਂ ਕਰੀਏ। ਮਤਲਬ ਸਿਲੇਬਸ ਜਿਵੇਂ ਬਹੁਤ ਵਾਸਟ ਹੈ, ਸੌ ਚੈਪਟਰਸ ਨੇ, ਜਿਵੇਂ ਕੀ ਕਹਿੰਦੇ ਨੇ ਸਾਰੇ ਸਿਲੇ ਸਾਰੇ ਸਾਰੇ ਸਿਲੇਬਸ ਦੇ ਮਿਲਾ ਕੇ, ਤਾਂ ਕਿਹੜੀ ਬੁੱਕਸ ਪੜ੍ਹੀਏ, ਕਿਹੜੇ ਕੁਐਸਚਨਸ ਕਰੀਏ, ਕਿੱਥੋਂ ਕਰੀਏ, ਉਹ ਡਿਫੀਕਲਟੀਜ਼ ਆਉਂਦੀਆਂ ਸੀਗੀਆਂ। ਬਾਕੀ ਜਿਹੜਾ ਮੋਰਲ ਮੋਰਲ ਹੁੰਦਾ ਬੱਚੇ ਮੋਰਲ ਮੋਰਲ ਹੁੰਦਾ ਸਾਡਾ ਕਿ ਮਤਲਬ ਕਦੇ ਅਪਸ ਐਂਡ ਡਾਊਨਸ ਆਉਂਦੇ ਨੇ, ਕਦੇ ਨੰਬਰ ਘੱਟ ਆ ਜਾਂਦੇ ਸੀਗੇ ਤਾਂ ਮੂਡ ਥੋੜ੍ਹਾ ਜਿਹਾ ਆਫ ਹੋ ਜਾਂਦਾ ਸੀ। ਉਹ ਫਿਰ ਸਾਡੇ ਪੇਰੈਂਟਸ, ਸਾਡੇ ਟੀਚਰ ਸਾਡਾ ਮੂਡ ਐਲੀਵੇਟ ਕਰਦੇ ਸੀਗੇ। ਪ੍ਰੋਬਲਮਸ ਦਾ ਸੋਲਿਊਸ਼ਨ ਸਾਡੇ ਟੀਚਰਸ ਸਕੂਲ ਦੇ ਅਤੇ ਇੰਸਟੀਟਿਊਟ ਦੇ ਦੋਨਾਂ ਨੇ ਸੋਲਵ ਕੀਤੀਆਂ। ਜਿੰਨਾ ਵੀ ਸਾਨੂੰ ਮਟੀਰੀਅਲ ਹੁੰਦਾ ਸੀ, ਜਿੰਨੇ ਸਾਡੇ ਨੋਟ ਸੀਗੇ, ਉਹ ਸਾਰੇ ਟੀਚਰਸ ਸਾਨੂੰ ਬਿਲਕੁਲ ਟੋਪ ਕਲਾਸ ਮਟੀਰੀਅਲ ਪ੍ਰੋਵਾਈਡ ਕਰਾਉਂਦੇ ਸੀਗੇ, ਜਿਸ ਦੇ ਨਾਲ ਸਾਡੀ ਪ੍ਰੀਪਰੇਸ਼ਨ ਅਪ ਟੂ ਮਾਰਕ ਰਵੇ। ਜਿੰਨੇ ਸਾਡੇ ਡਾਊਟਸ ਹੁੰਦੇ ਸੀਗੇ, ਉਹ ਸਾਰੇ ਟੀਚਰਸ ਬਿਲਕੁਲ ਬਹੁਤ ਅੱਗੇ ਆ ਕੇ ਸੋਲਵ ਕਰਨ 'ਚ ਸਾਡੀ ਹੈਲਪ ਕਰਦੇ ਸੀਗੇ ਅਤੇ ਸਾਡੀਆਂ ਪ੍ਰੋਬਲਮਸ ਪੂਰੀਆਂ ਇੱਕ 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 ਕਰਕੇ ਸੋਲਵ ਕਰਦੇ ਸੀਗੇ।
ਤੁਹਾਡੀ ਫੈਮਿਲੀ ਵੀ ਡਾਕਟਰਸ ਨੇ ਸਾਰੇ, ਕਿਸ ਤਰ੍ਹਾਂ ਦੇਖਿਆ ਫਿਰ ਸਾਰਾ?
ਫੈਮਿਲੀ ਡਾਕਟਰਸ ਫੈਮਿਲੀ ਤੋਂ ਬਿਲੋਂਗ ਕਰਨ ਨਾਲ ਹੈਲਪ ਤਾਂ ਬਹੁਤ ਰਹੀ ਹੈ। ਮਤਲਬ ਕੋਈ ਵੀ ਡਿਫੀਕਲਟੀ ਹੁੰਦੀ ਸੀ, ਮਤਲਬ ਜਿਵੇਂ ਮੰਮਾ ਪਾਪਾ ਵੀ ਇਸ ਫੇਸ 'ਚੋਂ ਨਿਕਲੇ ਹੋਏ ਨੇ, ਤਾਂ ਕੋਈ ਕੁਛ ਵੀ ਐਸੇ ਲੱਗਦਾ ਸੀ ਕਿ ਯਾਰ ਹੁਣ ਨਹੀਂ ਹੋ ਰਿਹਾ ਜਾਂ ਫਿਰ ਕੀ ਕਹਿੰਦੇ ਨੇ ਡਿਫੀਕਲਟ ਲੱਗ ਰਿਹਾ, ਮੰਮਾ ਪਾਪਾ ਸਮਝਾਉਂਦੇ ਹੁੰਦੇ ਸੀਗੇ ਕਿ ਇਹ ਤਾਂ ਇਹ ਤਾਂ ਇਹ ਤਾਂ ਚੀਜ਼ ਨੋਰਮਲ ਹੀ ਹੈ, ਇਹਨੂੰ ਕਰ ਲਓਗੇ ਤਾਂ ਅੱਗੇ ਜਾ ਕੇ ਬਹੁਤ ਖੁਸ਼ ਰਹੋਗੇ। ਬਾਕੀ ਜਦੋਂ ਵੀ ਨੰਬਰ ਵਗੈਰਾ ਕਦੇ ਘੱਟ ਆਉਂਦੇ ਸੀਗੇ, ਤਾਂ ਫਿਰ ਜਿਹੜਾ ਮੂਡ ਹੁੰਦਾ ਸੀ, ਮੂਡ ਨੂੰ ਠੀਕ ਕਰਨ ਲਈ ਮੰਮਾ ਪਾਪਾ ਹਮੇਸ਼ਾ ਹੈਲਪ ਕਰਦੇ ਸੀਗੇ। ਬਾਕੀ ਮੰਮਾ ਪਾਪਾ ਮੇਰੇ ਬਹੁਤ ਵੱਡੇ ਇੰਸਪੀਰੇਸ਼ਨ ਰਹੇ ਨੇ, ਉਹਨਾਂ ਨੂੰ ਦੇਖ ਕੇ ਹੀ ਮੈਂ ਅੱਗੇ ਆਪਣੀ ਪੜ੍ਹਾਈ ਕਰਨ ਲਈ ਇੰਸਪਾਇਰ ਰਿਹਾ ਹਾਂ।
ਸਟੱਡੀ ਦੀ ਗੱਲ ਕੀਤੀ ਜਾਵੇ, ਬੈ- ਤੁਹਾਡਾ ਕਿੱਥੋਂ ਕਿੱਥੇ ਵੀ ਕੀਤਾ ਤੁਸੀਂ ਸਟੱਡੀ, ਤੁਸੀਂ ਕਿੱਥੋਂ ਕਿੱਥੋਂ ਕੀਤੀ?
ਓਕੇ, ਟੈਂਥ ਤੱਕ ਤਾਂ ਮੈਂ ਬ੍ਰਿਟਿਸ਼ ਕੋਐਡ ਹਾਈ ਸਕੂਲ 'ਚ ਸੀਗਾ ਪਟਿਆਲਾ 'ਚ। ਉਸ ਤੋਂ ਬਾਅਦ ਪਲੱਸ ਵਨ ਪਲੱਸ ਟੂ ਮੈਂ ਆਪਣੀ ਸ਼੍ਰੀ ਊਸ਼ਾ ਮਾਤਾ ਪਬਲਿਕ ਸਕੂਲ ਨਾਭਾ ਤੋਂ ਕੀਤੀ ਹੈ। ਮੇਰੀ ਕੁਝ ਪ੍ਰੀਵੀਅਸ ਅਚੀਵਮੈਂਟਸ 'ਚ ਆਉਂਦੀਆਂ ਨੇ ਕਿ ਮੈਂ ਨਾਈਨਥ 'ਚ ਐਨ ਐਸ ਸੀ ਜੇ ਐਸ ਦਾ ਪੇਪਰ ਕਲੀਅਰ ਕੀਤਾ ਸੀਗਾ ਅਤੇ ਟੈਂਥ 'ਚ ਮੈਂ ਐਨ ਐਸ ਸੀ ਬੀ ਦਾ ਪੇਪਰ ਕਲੀਅਰ ਕੀਤਾ ਸੀ ਅਤੇ ਇਲੈਵਨ ਟਵੈਲਥ ਦੋਹਾਂ 'ਚ ਮੈਂ I N B O the paper clear ਕੀਤਾ ਸੀਗਾ। ਪਿਛਲੇ ਇਸ ਸਾਲ ਕੇ ਵੀ ਪੀ ਵਾਈ 'ਚ ਜਿਹੜਾ ਬਾਰ੍ਹਵੀਂ ਵਾਲਿਆਂ ਦੇ ਸੀਗਾ, ਉਹਦੇ 'ਚ ਮੇਰੀ ਆਲ ਇੰਡੀਆ ਰੈਂਕ ਨਾਈਨ ਸੀਗੀ ਅਤੇ ਗਿਆਰ੍ਹਵੀਂ 'ਚ ਕੇ ਵੀ ਪੀ ਵਾਈ ਵਾਲਿਆਂ 'ਚ ਮੇਰੀ ਆਲ ਇੰਡੀਆ ਰੈਂਕ ਫਿਫਟੀ ਵਨ ਸੀਗੀ। ਇਹ ਮੇਰੀ ਕੁਝ ਪ੍ਰੀਵੀਅਸ ਅਚੀਵਮੈਂਟਸ ਨੇ। ਟਵੈਲਥ 'ਚ ਮੇਰੀ ਪਰਸੈਂਟੇਜ ninety five point two percent ਸੀਗੀ ਅਤੇ ਟੈਂਥ 'ਚ ਮੇਰੀ ਪਰਸੈਂਟੇਜ ਨਾਈਨਟੀ ਸੈਵਨ ਪਰਸੈਂਟ ਸੀਗੀ।
ਹੁਣ ਅੱਗੇ ਕੀ ਸਪੈਸ਼ਲਿਸਟ ਕਾਹਦੇ 'ਚ?
ਅੱਗੇ ਮੇਰਾ ਪਲਾਨ ਹੈਗਾ ਕਿ ਮੈਂ ਸਰਜਰੀ 'ਚ ਆਪਣੀ ਹਾਇਰ ਸਟੱਡੀਜ਼ ਪਰਸਿਊ ਕਰੂੰਗਾ ਜਦੋਂ ਮੇਰੀ ਐਮ ਬੀ ਬੀ ਐਸ ਦਾ ਹੋ ਜਾਏਗਾ, ਕਿਉਂਕਿ ਮੈਨੂੰ ਸਰਜਰੀ ਸਭ ਤੋਂ ਜ਼ਿਆਦਾ ਅਟਰੈਕਟਿਵ ਲੱਗਦੀ ਹੈ ਸਾਰੇ ਮੈਡੀਸਨ ਦੇ ਫੀਲਡ 'ਚ। Thank you.
ਸੋ ਜਿਹੜੇ ਬੱਚੇ, ਇੱਕ ਲਾਸਟ ਕੁਐਸਚਨ, ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਕੁਝ ਸੁਜੈਸ਼ਨਸ ਜਾਂ ਗਾਈਡੈਂਸ?
ਜਿਹੜੇ ਬੱਚੇ ਹੁਣ ਤਿਆਰੀ ਕਰ ਰਹੇ ਨੇ, ਉਹਨਾਂ ਲਈ ਸਭ ਤੋਂ ਵੱਡੀ ਤਾਂ ਮੇਰੀ ਸੁਜੈਸ਼ਨ ਇਹ ਹੈ ਕਿ ਜਿਹੜੀ ਐਨ ਸੀ ਆਰ ਟੀ ਦੀਆਂ ਬੁੱਕਸ ਨੇ C B S E board ਦੀਆਂ, ਉਸੀ ਉਹਦਾ ਇੱਕ ਇੱਕ ਵਰਡ ਤੁਹਾਨੂੰ ਚੰਗੀ ਤਰ੍ਹਾਂ ਆਉਣਾ ਚਾਹੀਦਾ, ਫਿ ਫਿਜ਼ਿਕਸ, ਕੈਮਿਸਟਰੀ, ਬਾਇਓ, ਤਿੰਨਾਂ ਤਿੰਨਾਂ ਸਬਜੈਕਟਸ ਦੀਆਂ। ਜੇ ਐਨ ਸੀ ਆਰ ਟੀ ਕਰ ਜਾਓਗੇ ਤਾਂ ਇੱਕ ਸੌ ਅੱਸੀ ਕੁਐਸਚਨ ਜਿਹੜੇ ਨੀਟ 'ਚ ਆਉਂਦੇ ਨੇ, ਉਹਨਾਂ 'ਚੋਂ ਇੱਕ ਸੌ ਪਝੱਤਰ ਤਾਂ ਕੁਐਸਚਨ ਹੋਏਗੇ ਸਮਝੋ ਤੁਹਾਡੇ।
ਤੁਹਾਡੇ ਬੇਟੇ ਨੇ ਆਲ ਓਵਰ ਪੰਜਾਬ 'ਚੋਂ ਦੂਸਰਾ ਰੈਂਕ ਜਿਹੜਾ ਹਾਸਲ ਕੀਤਾ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਫੈਮਿਲੀ? ਤੁਸੀਂ ਵੀ ਡਾਕਟਰ ਡਾਕਟਰ ਸਾਹਿਬ, ਕਿਸ
ਮੈਨੂੰ ਬਹੁਤ ਹੀ ਵਧੀਆ ਫੀਲ ਹੋ ਰਿਹਾ ਜੀ, ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਆਪਣੇ ਬੱਚੇ ਤੇ। ਇਹਨੇ ਸਾਡਾ ਨਾਮ ਜਿਹੜਾ ਪੂਰੇ ਪੰਜਾਬ 'ਚ ਕੀ, ਪੂਰੇ ਇੰਡੀਆ 'ਚ ਹੀ ਰੌਸ਼ਨ ਕਰਤਾ ਹੈ। ਆਲ ਓਵਰ ਇੰਡੀਆ ਦਾ ਬੱਤੀ ਰੈਂਕ ਹੈ ਤੇ ਕੈਟਾਗਰੀ ਰੈਂਕ ਇਹਦਾ ਤੇਈ ਹੈ ਤੇ ਇਸ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਪ੍ਰਾਊਡ ਹੈ। ਅਸ- ਸਾਨੂੰ ਬਹੁਤ ਜਗ੍ਹਾ ਤੋਂ ਜਿਹੜੇ ਅਨਨੋਨ ਨੰਬਰਸ ਵੀ ਹੈ, ਉਹਨਾਂ ਤੋਂ ਵੀ ਸਾਨੂੰ ਫੋਨਸ ਬਾਰ-ਬਾਰ ਬਾਰ-ਬਾਰ ਆ ਰਹੇ ਨੇ ਵਧਾਈਆਂ ਦੇ। ਇਹ ਸਿਰਫ ਸਿਰਫ ਔਰ ਸਿਰਫ ਸਾਡੇ ਬੱਚੇ ਦੇ ਕਾਰਨ ਹੈ।
ਫੈਮਿਲੀ ਫਰੈਂਡਸ ਦੇ ਰਿਲੇਟਿਵਸ ਤੇ ਵੀ ਸਾਰਿਆਂ ਦੇ ਆ ਰਹੇ ਹੋਣੇ ਮੈਸੇਜ, ਕਿਸ ਤਰ੍ਹਾਂ ਦੇ?
ਹਾਂਜੀ ਹਾਂ, ਸਾਰੇ ਫੈਮਿਲੀ ਫਰੈਂਡਸ ਬਹੁਤ ਖੁਸ਼ ਨੇ। ਉਹ ਇੰਨਾ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਨੇ, ਉਹ ਆਪਣੇ ਈਵਨ ਦੂਸਰੇ ਜਿਹੜੇ ਦੋਸਤ ਨੇ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਇਹ ਦੱਸ ਰਹੇ ਨੇ। ਤਾਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਈਵਨ ਸਾਡੇ ਫਰੈਂਡਸ ਨੂੰ ਫਰੈਂਡ ਸਰਕਲ 'ਚ ਵੀ ਕੰਗ੍ਰੈਚੁਲੇਸ਼ਨਸ ਆ ਰਹੀਆਂ ਨੇ ਕਿ ਫਰੈਂਡਸ ਵੀ ਸਾਡੇ ਪ੍ਰਾਊਡ ਫੀਲ ਕਰ ਰਹੇ ਨੇ ਕਿ ਹਾਂਜੀ, ਅਸੀਂ ਇਸ ਫੈਮਿਲੀ ਨਾਲ ਐਸੋਸੀਏਟ ਹੋਏ ਹੋਏ ਹਾਂ।
ਅਹ ਤੁਸੀਂ ਵੀ ਡਾਕਟਰ ਹੋ, ਕਿਸ ਤਰ੍ਹਾਂ ਦੀ ਰਹੀ ਜਰਨੀ ਇਹ ਸਾਰੀ ਬੇਟੇ ਨਾਲ?
ਦੇਖੋ, ਕਿਸੇ ਵੀ ਡਾਕਟਰ ਦਾ ਇੱਕ ਖੁਆਬ ਹੁੰਦਾ ਹੈ, ਇੱਕ ਇਹ ਕਹ ਲਓ ਨਸ਼ਾ ਹੁੰਦਾ। ਏਮਸ ਜਿਹੜੀ ਦਿੱਲੀ ਹੈ, ਇਹ ਕਿਸੇ ਵੀ ਡਾਕਟਰ ਦਾ ਖੁਆਬ ਹੈ ਕਿ ਉੱਥੇ ਪਹੁੰਚਿਆ ਜਾਵੇ। ਸਾਡਾ ਖੁਆਬ ਹੁੰਦਾ ਸੀ, ਪਰ ਸਾਡੀ ਇੰਨੀ ਹਿੰਮਤ ਨਹੀਂ ਸੀ ਹੁੰਦੀ ਸੋਚਣ ਦੀ ਕਿ ਅਸੀਂ ਉੱਥੇ ਪਹੁੰਚ ਪਾਈਏ, ਪਰ ਸਾਡੇ ਬੱਚੇ ਨੇ ਸਾਡਾ ਸੁਪਨਾ ਜਿਹੜਾ ਸਾਕਾਰ ਕਰਤਾ। ਮੈਨੂੰ ਬਹੁਤ ਖੁਸ਼ੀ ਹੈ, ਮੇਰੀ ਵਾਈਫ ਨੂੰ ਬਹੁਤ ਖੁਸ਼ੀ ਹੈ, ਸਾਡੇ ਪੂਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੈ ਕਿ ਸਾਡਾ ਬੱਚਾ ਏਮਸ ਦਿੱਲੀ ਪਹੁੰਚ ਰਿਹਾ।
ਕਿੰਨੇ ਘੰਟੇ ਸਟੱਡੀ ਕਰਦੇ ਸੀ, ਆਲ ਓਵਰ ਦੇਖਿਆ ਜਾਵੇ ਤਾਂ ਕਿਸ ਤਰ੍ਹਾਂ ਦਾ ਸਾਰਾ?
ਇਹ ਟੋਟਲ ਦਸ ਤੋਂ ਬਾਰਾਂ ਘੰਟੇ ਪਰ ਡੇ ਜਿਹੜੀ ਹੈ ਔਨ ਐਨ ਐਵਰੇਜ ਸਟੱਡੀ ਕਰਦਾ ਸੀਗਾ। ਤੇ ਸਟੱਡੀ ਜਿਹੜੀ ਹੈ, ਸਟੱਡੀ ਦੇ ਨਾਲ ਨਾਲ ਕੰਸਿਸਟੈਂਸੀ ਹੋਣੀ ਤੁਹਾਡੀ ਬਹੁਤ ਜ਼ਰੂਰੀ ਹੈ। ਇਕੱਲੀ ਸਟੱਡੀ ਦੇ ਨਾਲ ਮੈਟਰ ਨਹੀਂ ਕਰਦਾ, ਸਟੱਡੀ ਦੇ ਨਾਲ ਇਹ ਹੁੰਦਾ ਕਿ ਤੁਹਾਡੀ ਐਫੀਸ਼ੀਐਂਸੀ ਕਿੰਨੀ ਨਿਕਲਦੀ ਹੈ। ਆਮ ਪੇਰੈਂਟਸ ਇਹ ਦੇਖਦੇ ਨੇ ਕਿ ਮੇਰਾ ਬੱਚਾ ਕਿੰਨੇ ਘੰਟੇ ਪੜ੍ਹਦਾ ਹੈ। ਮੈਂ ਇਹ ਕਹਾਂਗਾ ਬੱਚੇ ਪੇਰੈਂਟਸ ਦੇ ਲਈ ਸਪੈਸ਼ਲੀ ਕਿ ਬੱਚੇ ਦੇ ਲਈ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਬੱਚੇ ਦੀ ਐਫੀਸ਼ੀਐਂਸੀ ਕਿੰਨੀ ਹੈ, ਰਾਦਰ then ਆਪਾਂ ਇਹ ਦੇਖੀਏ ਕਿ ਕਿੰਨੇ ਘੰਟੇ ਪੜ੍ਹਦਾ ਪਿਆ। ਹੋ ਸਕਦਾ ਕੁਛ ਬੱਚਾ ਜਿਹੜਾ ਇੱਕ ਘੰਟੇ ਦਾ ਜਿਹੜੀ ਐਫੀਸ਼ੀਐਂਸੀ ਆਪਣੀ ਦੋ ਤਿੰਨ ਘੰਟੇ ਦੀ ਕੱਢ ਦੇਵੇ ਇੱਕ ਘੰਟਾ ਸਿਰਫ ਪੜ੍ਹ ਕੇ। ਕਈ ਬੱਚੇ ਇੱਦਾਂ ਦੇ ਹੁੰਦੇ, ਸਾਰਾ ਦਿਨ ਪੜ੍ਹਦੇ ਰਹਿੰਦੇ ਨੇ, ਪਰ ਆਪਾਂ ਐਫੀਸ਼ੀਐਂਸੀ ਉਹਨਾਂ ਦੀ ਲਗਾਈਏ ਤਾਂ ਐਫੀਸ਼ੀਐਂਸੀ ਚਾਹੇ ਉਹਨਾਂ ਦੀ ਘੰਟੇ ਦੀ ਵੀ ਆਊਟਪੁੱਟ ਨਹੀਂ ਨਿਕਲਦੀ ਹੈ। ਸੋ ਮੇਨ ਮੇਰਾ ਇਹ ਹੈ ਮਕਸਦ, ਪੇਰੈਂਟਸ ਦੇ ਲਈ ਇੱਕ ਸੰਦੇਸ਼ ਹੈ ਕਿ ਇਹ ਹਰ ਪੇਰੈਂਟ ਨੂੰ ਇਹ ਚਾਹੀਦਾ ਕਿ ਬੱਚੇ ਦੀ ਆਊਟਪੁੱਟ ਜਾਂ ਬੱਚੇ ਦੀ ਐਫੀਸ਼ੀਐਂਸੀ ਜਿਹੜੀ ਹੈ, ਉਹਨਾਂ ਨੂੰ ਮੋਨੀਟਰ ਕਰਨਾ ਬਹੁਤ ਹੀ ਬਹੁਤ ਜ਼ਰੂਰੀ ਹੈ, ਰਾਦਰ then ਕਿ ਆਪਾਂ ਇਹ ਦੇਖੀਏ ਕਿ ਕਿੰਨੇ ਘੰਟੇ ਬੱਚਾ ਸਟੱਡੀ ਲਗਾਤਾਰ ਕਰ ਰਿਹਾ ਹੈ।